ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀ ਪਿੰਡ ਕਾਜਲੀ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਹਾਂ ਤੇ ਬੋਰ ਦੀ ਨਾਲ ਦੀ ਨਾਲ ਪ੍ਰੋਬਲਮ ਦੱਸ ਦਿੰਦੇ ਹਾਂ। ਸੋ ਆ ਰਿਹਾ ਜੀ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਇੱਕ ਸੌ ਅੱਸੀ ਫੁੱਟ ਤੋਂ ਨੀਚੇ ਥੱਲੇ ਮੋਟਰ ਨਹੀਂ ਜਾ ਰਹੀ ਹੈਗੀ। ਸੋ ਦੇਖਦੇ ਹਾਂ ਥੱਲੋਂ ਬੋਰ ਚਿਪਿਆ ਹੋਇਆ ਜਾਂ ਥੱਲੇ ਮਾਲ ਟਾਈਟ ਪਿਆ ਹੋਇਆ, ਛੋਟਾ ਪਿਆ ਹੋਇਆ ਹੈਗਾ, ਤੇ ਦੇਖਦੇ ਹਾਂ ਕੀ ਪ੍ਰੋਬਲਮ ਆ ਗਈ। ਆਪਣਾ ਕੈਮਰਾ ਤੇ ਆਪਣਾ ਕੈਮਰਾਮੈਨ ਰੈਡੀ ਨੇ, ਤੇ ਪਾ ਕੇ ਕੈਮਰਾ ਕਰਾਉਣੇ ਚੈੱਕ ਤੁਹਾਨੂੰ।
ਇਹਦਾ ਬਾਟ ਵੀ ਨਹੀਂ ਹੈਗੀ।
ਮਾੜਾ ਇੱਧਰ ਨੂੰ ਕਰਿਓ, ਉੱਪਰ ਨੂੰ।
ਥੱਲੇ ਨੂੰ ਉੱਪਰ ਨੂੰ?
ਇਹਦਾ ਬਲਵੀਰ ਵਰਗਾ ਬੋਲਦਾ ਸੀ ਨਾ, ਜੇ ਬਲਵੀਰ ਬੋਲਦਾ ਪੈਸੇ ਤਾਂ ਪਾ ਦੋ ਭੈਣ ਦੇ ਯਾਰ, ਉਹ ਇਹਦੀ ਖਾਦਾ ਹੀ ਨਾ।
ਬਸ ਜੀ ਬਸ ਥੱਲੇ।
ਜਮਾਂ ਬਲਵੀਰ ਵਰਗੀ ਬਾਤ।
ਆ ਕੇ ਮਜ਼ਾ ਆਉਣ ਲੱਗਿਆ, ਲਾਈਟ ਕਰਕੇ ਆ।
ਹੂੰ।
ਆ ਜਿਹੜੀ ਬੋਲਦੀ ਆ, ਕੱਟਦਾ ਨੇ ਫਿਰ।
ਹਾਂ, ਇਹਦਾ ਕੱਟੀ ਮਾੜਾ ਜਿਹਾ।
ਕੱਟ ਦੇ, ਕੱਟ ਦੇ।
ਨਾ ਵੱਡੀ ਲਾਈਨ ਥੱਲੇ ਵਗ ਜਾ, ਉਹਦੀ ਕਣੀਆਂ ਆਉਣ ਲੱਗ ਜਾਂਦੀਆਂ ਨੇ।
ਆ ਕੱਪੜਾ ਫੜਾ ਦੇਣਾ।
ਬਸ ਕੱਪੜੇ
ਦੱਬ ਲਾ ਕੱਪੜੇ ਨੂੰ ਮਾੜਾ ਜਿਹਾ।
ਹਟ ਗਈਆਂ।
ਹੂੰ।
ਕੱਟੀ ਨਹੀਂ ਗਈ।
ਬਸ ਆ ਹਟ ਗਈਆਂ।
ਕੱਟੀ ਕਿੱਥੇ ਗਈ ਆ?
ਅੱਛਾ, ਉਹ ਉਹ ਕੱਲੀ ਸਪਾਰਕ ਮਾਰਨ ਹਟ ਗਈ।
ਸੱਤੇ ਲਾਹਾਂਗਾ।
ਬਸ ਕੋਈ ਨਾ, ਕੋਈ ਨਾ, ਬਸ ਕੋਈ ਨਾ।
ਚੱਲ
ਉਹ ਚਿਰ ਚਿਰ ਜੀ ਕਰਨ ਹਟਾਉਣੀ ਦੀ।
ਬਸ ਬਸ ਬਸ, ਠੀਕ ਹੈ, ਹਟ ਗਈਆਂ। ਇਹ ਵੱਡੀ ਲਾਈਨ ਹੋਵੇ ਜਾਂ ਆਪਾਂ ਵੱਡੀ ਲਾਈਨ ਦਾ ਅੱਧੇ ਕਿਲੋਮੀਟਰ ਦੀ ਉਹ ਚੱਕ ਦਿੰਦੇ, ਅੱਧੇ ਕਿਲੋਮੀਟਰ।
ਆ ਤੀ ਜਿਵੇਂ ਆ ਜਾਂਦੀ ਆ, ਦੇਖ।
ਹਾਂ, ਇੰਨੇ ਉਸ ਨਾਲ ਚੱਕ ਲੈਂਦੀ ਹੈ। ਕਿੰਨਾ ਹੋ ਗਿਆ ਦੇਖੀ ਬਾਈ?
ਕਿੰਨਾ ਹੋ ਗਿਆ ਸੇਵਕੀ?
ਕਿੰਨਾ ਬਾਈ? ਇੱਕ ਸੌ ਤੀਹ ਬਾਈ।
ਇੱਕ ਸੌ ਤੀਹ ਤੇ ਪਾਣੀ ਆਈ ਉਰੇ ਆਪਣਾ। ਚਲੋ ਜੀ।
ਪਾਣੀ ਆ ਗਿਆ।
ਹਾਂ, ਇੱਕ
ਹਾਂਜੀ ਹਾਂ,
ਚਲੋ ਬਾਈ।
ਸੌ ਤੀਹ ਤੇ
ਪਾਣੀ ਚਾਹੀਦਾ ਹੁਣ।
ਫਿਰ ਤਾਂ ਪੰਜ ਫੁੱਟ ਟੋਟੇ ਨੇ, ਪੰਜਾਹ ਫੁੱਟ ਪਾਣੀ ਜੀ ਉਹ ਮੋਟਰ।
ਹੂੰ।
ਤੋੜਦੀ ਤੀ ਪਾਣੀ ਇਹ?
ਨਾ ਤੋੜ ਨਹੀਂ ਤੀ, ਪਾਰ ਪਾਉਂਦੇ ਤੇ ਸੀ ਇਹ
ਨਾ ਜਮੀ ਨਹੀਂ, ਉਹਦਾ ਟੋਟਾ ਬਈ।
ਅੱਛਾ।
ਕਿਤੇ ਵਿਚਾਲੇ ਨਾ ਕਿਤੇ ਧੋਖਾ ਦੇ ਦੇ।
ਨਾ ਇਤਕੀ ਤਾਂ ਨਹੀਂ ਦਿੰਦੀ, ਗਾਹਾਂ ਵਾਲੀ ਵਾਰ ਦੀ ਕਹਿ ਨਹੀਂ ਸਕਦੇ।
ਚਲੋ ਠੀਕ ਹੈ। ਹੁਣ ਪਾਣੀ ਚ ਵਗ ਗਿਆ ਬਾਈ ਕੈਮਰਾ।
ਹੂੰ।
ਇੱਕ ਸੌ ਤੀਹ ਤੋਂ ਬਾਅਦ ਇਕੱਤੀਵਾਂ ਫੁੱਟ ਪਾਣੀ ਚ।
ਹਾਂਜੀ ਹਾਂਜੀ ਹਾਂਜੀ, ਪਾਣੀ ਚਾਹੀਦਾ।
ਫਿਰ ਇੱਥੇ ਜਾ ਕੇ ਖੜਦੀ ਜਿੱਥੇ ਮੋਟਰ ਇੱਕ ਇਹ ਦਸ ਫੁੱਟ ਤੇ ਖੜੂ ਜਾ ਕੇ ਹਨਾ, ਜੋ ਟੋਟਾ ਵਾ।
ਐਵੇਂ ਹੀ ਇੱਕ ਸੌ ਅੱਸੀ ਫੁੱਟ ਤੇ ਜਾ ਕੇ ਪਤਾ ਲੱਗੂ।
ਇੱਕ ਸੌ ਅੱਸੀ ਤੇ ਗਾਹਾਂ ਨਹੀਂ ਜਾਂਦੀ, ਇੱਕ ਸੌ ਅੱਸੀ ਤੋਂ।
ਫਿਰ ਆਹੋ ਹੁਣ ਇੱਕ ਸੌ ਤੀਹ ਗਈ ਹੈ।
ਹਜੇ ਇੱਕ ਸੌ ਤੀਹ ਪੰਜਾਹ ਫੁੱਟ ਪਈ ਹੈ ਜੀ ਹਜੇ।
ਇਹ ਤਾਂ ਇੱਕ ਸੌ ਤੀਹ ਗਈ ਹੈ।
ਹੂੰ।
ਪਾਣੀ ਵੀ ਖੁੱਲ੍ਹਾ ਡੁੱਲਾ ਚਾਹੀਦਾ ਤੁਹਾਨੂੰ ਤਾਂ।
ਰੋਕਾ ਦੂਸਰਾ ਹੈ, ਛੇ ਇੰਚੀ ਹੈ। ਕਿੰਨਾ ਹੋ ਗਿਆ?
ਇੱਕ ਸੌ ਅਠਾਸੀ ਬਾਈ।
ਇੱਕ ਸੌ ਅਠਾਸੀ ਤੋਂ ਜੀ।
ਦੂਸਰੇ ਭੈਣ ਦਾ ਖਤਮ।
ਬਸ ਇੱਕ ਸੌ ਅੱਸੀ ਡਰਾਈਵਰੀ ਪਈ ਹੋਈ, ਬਸ ਉਹੀ ਸੱਤ ਅੱਠ ਫੁੱਟ ਮੋਟਰ ਹੋ ਗਈ।
ਉੱਪਰ ਕਰੀ ਮਾੜਾ ਜਿਹਾ।
ਬਾਈ ਮਾੜਾ ਉੱਪਰ ਖਿੱਚਿਓ।
ਛੇ ਹੀ ਹੈ। ਥੱਲੇ ਕਰੀ, ਕੈਵਿਟੀ ਫੈਂਟਰ ਦੇਖ ਹੀ ਲੈਣੇ ਹੁਣ ਤਾਂ ਪਾਇਆ ਤਾਂ ਹੈ।
ਛੇ ਤੈਨੂੰ ਦੱਸਦਾ ਕਿ ਊਂ ਤੈਨੂੰ?
ਉਹ ਤਾਂ ਨਾ ਨਾ ਇਹਦੇ ਨਾਲ ਵੀ ਮਿਣ ਕੇ ਹਲੇ ਹੋਰ ਕਰਾਂਗੇ ਕਲੀਅਰ।
ਅੱਛਾ,
ਉਹ ਸਾਡੇ ਹਿਸਾਬ ਨਾਲ ਤਾਂ ਮੰਨ ਲੈ ਇੰਨਾ ਗਿਆ।
ਕਰਾਂ ਬਾਈ ਥੱਲੇ ਹੋਰ।
ਹਾਂ, ਥੱਲੇ ਜਾਣ ਦੇ ਬਈ।
ਚਲੋ ਬਾਈ, ਜਾਣ ਦੋ ਥੱਲੇ ਹੋਰ।
ਕੈਵਿਟੀ ਇੱਕ ਫੈਂਟਰ ਹੈ ਇਹ। ਜਾਣ ਦੇ।
ਕੈਵਿਟੀ ਹੈ ਫਿਰ ਕੀ।
ਕੋਈ ਨਾ, ਦੇਖ ਲੈਂਦੇ ਆਪਾਂ ਕਿੰਨਾ ਕਿੰਨਾ ਡੂੰਘਾ ਪੂਰਾ ਇਹ, ਕਾਇਮ ਨਹੀਂ ਪਤਾ।
ਪਤਾ ਹੀ ਨਹੀਂ ਯਾਰ, ਐਂ ਤਾਂ ਫਿਰ ਜੇ ਪਤਾ ਹੋਵੇ ਫਿਰ ਤਾਂ ਗੱਲਾਂ ਕਾਹਦੀਆਂ ਨੇ।
ਇਹ ਆਪਣੇ ਵਾਲੀ ਪੱਤਲ ਤਾਂ ਨਹੀਂ ਹੈਗੀ, ਉਹ ਹੋਊ ਤਾਂ ਉਦੋਂ ਹੋਰ ਸਹੀ। ਆਪਣਾ ਤਿੰਨ ਸੌ ਪੈਂਤੀ ਹੈ।
ਚਾਲੀ ਹੈ।
ਤਿੰਨ ਸੌ ਪੈਂਤੀ ਚਾਲੀ ਉਹ ਨਿਕਲੂ ਇਹ।
ਇਹ ਵੀ ਆ ਫੇਰ ਆ ਗਿਆ ਕੀ?
ਹਾਂ, ਦੂਸਰਾ ਉਹ ਆਈ ਦੀ ਸਾਕਟ ਆਈ ਦੀ ਟਾਈ ਟੂ ਸੀ ਦੇ ਵਗ ਗਿਆ। ਕਿੰਨਾ ਹੋ ਗਿਆ ਸੇਵਕੀ? ਚੱਲ ਜਾਣ ਦੇ।
ਚਲੋ ਬਾਈ।
ਇੰਨੇ ਇਹਨਾਂ ਤੇ ਫੁੱਟ ਹੋਣਗੇ ਨਾ।
ਹੂੰ।
ਹੂੰ,
ਦੋ ਸੌ ਨੱਬੇ, ਦੋ ਸੌ ਵੀਹ।
ਦੋ ਸੌ ਪੈਂਤੀ ਦਾ ਵਗ ਗਿਆ।
ਅੱਡ ਅੱਡ ਦੂਜੇ ਲੋਟ ਨੂੰ ਲਿਖਣ ਬਾਈ ਨੇ।
ਤਿੰਨ ਸੌ ਹੋਊਗਾ।
ਆ ਸਾਗਟ ਹੈ ਜੀ ਭਈ।
ਹੂੰ ਹੂੰ।
ਹੂੰ
ਤਿੰਨ ਸੌ ਚਾਲੀ ਵਾਲੀ ਪੱਤਲ ਨਾ ਹੋਵੇ ਯਾਰ।
ਇਹ ਸਭ ਪਾਣੀ ਦਾ ਕਿਉਂ ਫਰਕ ਹੈ ਪੀਣੇ ਚ? ਆਪਣੇ ਵਾਲੇ ਤਿਹਾਈ ਦਾ ਬੱਟੇ ਵਾਲੀ ਦਾ ਕਿੰਨਾ ਵਧੀਆ।
ਉਹ ਧਰਤੀ ਹੋਰ ਪਰੇ ਹੋਰ ਹੋਰ। ਬਾਬਾ ਨਾਨਕ ਐਵੇਂ ਤਾਂ ਬਾਬਾ ਨਾਨਕ ਕਿਤੇ ਝੂਠ ਥੋੜ੍ਹਾ ਬੋਲਦਾ ਸੀ।
ਪਾਣੀ ਤਾਂ ਇੱਕੋ ਹੀ ਪੱਤਣ ਹੋ ਗਈ ਨਾ।
ਇਹ ਝੂਠੇ ਤਾਂ ਆਪਾਂ ਇਹ ਆਪਾਂ ਨੂੰ ਬਾਈ ਪ- ਪਤਾ ਲੱਗ ਜੂ ਵੀ ਇਹ ਛੇ ਇੰਚੀ ਹੈ ਜਾਂ ਸੱਤ ਹੈ।
ਉਹ ਸਾਰਾ ਕੁਝ ਦੱਸਾਂਗੇ ਆਪਾਂ।
ਤਿੰਨ ਸੌ ਚਾਲੀ ਉਰੇ ਆ ਗਿਆ।
ਵਾਹਿਗੁਰੂ।
ਲੰਘ ਤਿੰਨ ਸੌ ਚਾਲੀ ਵਾਲੀ।
ਤਿੰਨ ਸੌ ਚਾਲੀ ਦਾ ਮੇਰੇ ਹੱਥ ਕੋਲੋਂ ਗਿਆ। ਇਹਦਾ ਟੇਬਲ ਤੇ ਹੈ ਤਿੰਨ ਸੌ ਚਾਲੀ।
ਤਾਂ ਜਾ ਕੇ ਸਾਡੀ ਮਾੜਾ ਜਾ ਜਾਣ ਦੇ। ਰੋਕ ਕਿੰਨਾ ਹੋ ਗਿਆ?
ਬਸ ਬਾਈ।
ਉਹੀ ਬਸ।
ਚਾਲੀ ਵਾਲੀ ਹੈ।
ਤਿੰਨ ਸੌ ਚਾਲੀ।
ਕਿੰਨਾ?
ਕਿੰਨਾ?
ਤਿੰਨ ਸੌ ਸੱਠ ਦਾ ਹੋ ਰਿਹਾ।
ਚਾਲੀ।
ਚਾਲੀ ਤੋਂ ਉੱਤੇ ਹੋਊ। ਪੰਤਾਲੀ ਪੰਜਾਹ ਬਸ ਉੱਥੇ ਹੋਊ।
ਕਿੰਨਾ ਗਾ? ਤੂਰੇ ਦੱਸ ਕਿੰਨੇ ਗਾ?
ਤਾਂ ਜਾਊ ਦਿਲ ਛੱਡਤਾ।
ਹੈਂ?
ਤਿੰਨ ਸੌ ਤੇਤੀ, ਤਿੰਨ ਸੌ ਤੇਤੀ ਬਾਈ।
ਬਸ ਉਹੀ ਪੈਂਤੀ ਵਾਲੀ।
ਚੱਲ ਜਾਣ ਦੇ।
ਜਾਣ ਦੋ ਬਾਈ।
ਤਾਂ ਜਾ ਕੇ ਸਾਡੀ, ਤਾਂ ਜਾ ਕੇ ਸਾਡਾ,
ਤਾਂ ਜਾ ਕੇ।
ਤਾਂ ਜਾ ਹੋਰ ਜਾਣ ਦੇ, ਤਾਂ ਜਾ ਕੇ ਸਾਡਾ ਜਾਣ ਦੇ। ਹੌਲੀ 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 ਤਾਂ ਜਾ ਕੇ ਸਾਡਾ, ਹੌਲੀ ਹੌਲੀ ਜਾਣ ਦੇ।
ਮਿੱਟੀ ਲੱਗ ਗਈ ਹੋਰ।
ਹਾਂ ਹਾਂ ਜਾਣ ਦੇ।
ਦੇਖ ਲਾ ਵੀ ਕੀ ਕੁਛ ਆ ਥੱਲੇ।
ਹੌਲੀ ਚੱਲ, ਹੌਲੀ ਹੌਲੀ।
ਆ ਪੱਤੇ ਜਿਹੇ ਕੀ ਨੇ ਯਾਰ?
ਇਹ ਮਿੱਟੀ ਹੈ ਜੀ।
ਰੋਕ।
ਬਸ ਬਾਈ। ਹੋ ਗਿਆ ਇੱਕ ਪੱਤਾ।
ਠੀਕ ਹੈ।
ਸਾਢੇ ਤਿੰਨ ਸੌ।
ਮੈਂ ਫਿਰ ਸਾਲ ਹੈ ਤਿੰਨ ਸੌ ਚਾਲੀ ਤੇ ਉਹੀ ਸਾਲ।
ਹੂੰ
ਆਹ ਪਾਣੀ ਜਿਵੇਂ ਫਿਰਦਾ ਨਾ ਥੱਲੇ।
ਹੂੰ।
ਪੰਦਰਾਂ ਸੋਲਾਂ ਫੁੱਟ ਸੱਲ ਹੋ ਗਿਆ ਉਹੀ।
ਹੁਣ ਬਸ ਇਹ ਕੁਛ।
ਸਤਾਰਾਂ। ਤਾਂ ਕਰੀ ਮਾੜਾ ਜਿਹਾ।
ਐਡ ਕਰਕੇ ਦਿਖਾਉਂਗਾ।
ਚੱਲ ਭਰੀ ਪਿਆ ਹੁਣ ਤਾਂ।
ਹੂੰ।
ਪਾਣੀ ਤਾਂ ਫੁੱਲ ਹੈ ਇਹਦਾ।
ਪਾਣੀ ਪੂਰਾ ਫੁੱਲ ਹੈ।
ਭਰਿਆ ਪੈਸਾ।
ਚੱਲ ਜੋ ਡਿੱਗਿਆ ਪਿਆ ਸਮਾਨ ਉਹ ਤਾਂ ਠੀਕ ਹੈ ਸਾਰਾ ਕੁਛ। ਕੱਢ ਦੇ ਬਾਈ।
ਆ ਗਿਆ। ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰੇ ਕੱਢ ਕੇ ਬੋਰ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਵੀ ਕੀ ਡਿਟੇਲ ਆ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਕਾਂਜਲੀ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ।
ਬੋਰ ਚੈੱਕ ਕਰਨ ਵਾਸਤੇ। ਬਾਈਆਂ ਨੂੰ ਪਤਾ ਨਹੀਂ ਸੀ ਬੋਰ ਕਿੰਨਾ, ਇੱਕ ਸੌ ਮੰਨ ਲਓ ਦੋ ਸੌ ਤੇ ਜਾ ਕੇ ਮੋਟਰ ਖੜਦੀ ਤੀ ਲਗਭਗ। ਤੇ ਉਦੋਂ ਬਾਈਆਂ ਨੂੰ ਐ ਤੀ ਵੀ ਬੋਰ ਆਪਾਂ ਨੂੰ ਪਤਾ ਨਹੀਂ, ਜਿਹੜਾ ਬੋਰ ਤੀ ਉਹ ਬਾਈ ਸਪੇਅਰ ਹੋ ਗਿਆ ਸੀਗਾ ਜੀ।
ਹਾਂਜੀ। ਹਾਂਜੀ।
ਤੇ ਇਹਦੇ ਕਰਕੇ ਪਤਾ ਹੀ ਨਹੀਂ ਸੀ ਵੀ ਬੋਰ ਵੀ ਹੈਗਾ ਕਿੰਨਾ ਹੈਗਾ। ਉਹ ਤੋਂ ਬਾਅਦ ਬਾਈਆਂ ਨੇ ਆਪਣਾ ਸੰਪਰਕ ਕਰਿਆ ਤੇ ਆਪਾਂ ਨੂੰ ਬੋਰ ਚੈੱਕ ਕਰਨ ਵਾਸਤੇ ਬੁਲਾਇਆ ਗਿਆ। ਅਸੀਂ ਪਹੁੰਚੇ ਤੀ ਅੱਜ ਬੋਰ ਚੈੱਕ ਕਰਨ ਵਾਸਤੇ।
ਹਾਂਜੀ।
ਤੇ ਇਹ ਨੌਂ ਇੰਚੀ ਬੋਰ ਹੈ, ਪਾਣੀ ਲੈਵਲ ਉਰੇ ਇੱਕ ਸੌ ਤੀਹ ਫੁੱਟ ਤੇ ਆਏਗਾ ਤੇ ਇੱਕ ਸੌ ਅਠਾਸੀ ਤੋਂ ਡੂਸਰ ਪਿਆ ਹੋਈ ਇਹਦੇ ਵਿੱਚ। ਮੰਨ ਲਓ ਆਪਾਂ ਐਂ ਕਹਿ ਸਕਦੇ ਹਾਂ ਵੀ ਛੇ ਤੇ ਮੰਨ ਲਓ ਸੱਤ ਦਾ ਤਕਰੀਬਨ ਹੈਗਾ ਗਾ ਡੂਸਰ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਮੰਨ ਲਓ ਤਿੰਨ ਸੌ ਤੇਤੀ ਫੁੱਟ ਪੱਕਾ ਪਾਈਪ ਪਿਆ ਹੋਇਆ ਥੱਲੇ ਜਿਹੜਾ ਛੇ ਇੰਚੀ।
ਹਾਂਜੀ।
ਬਾਕੀ ਇਹਦੇ 'ਚ ਸਤਾਰਾਂ ਫੁੱਟ ਸਾਲਾ ਥੱਲੇ ਕੈਵਟੀ ਹੈ ਜੀ। ਇਹ ਫੈਂਟਰ ਇਹਦੇ 'ਚ ਕੋਈ ਨਹੀਂ ਹੈਗਾ ਜੀ। ਇਹ ਬੋਰ ਚੈੱਕ ਕਰ ਲਈ ਆਪਾਂ ਨੇ। ਕੋਈ ਹੋਰ ਕੋਈ ਕੰਮ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ।
ਧੰਨਵਾਦ ਜੀ। ਆਹ ਬਾਈਆਂ ਦਾ ਬੋਰ ਸੀਗਾ ਜੀ, ਬਾਈ ਰਣਜੀਤ ਸਿੰਘ ਦਾ ਜੀ।
ਠੀਕ ਹੈ।
ਇਹ ਆਪਣੇ ਕਾਂਜਲੀ ਤੋਂ ਨੇ ਜੀ।
ਠੀਕ ਹੈ, ਤਸੱਲੀ ਅੰਕਲ ਜੀ ਤੁਹਾਨੂੰ ਪੂਰੀ?
ਹਾਂ ਜੀ ਹਾਂ, ਤਸੱਲੀ ਹੈ।
ਠੀਕ।